ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ HF ਵੈੜ ਦਿਖਾਉਣੀ ਆ, ਸੂਣ ਨੂੰ ਰੈਡੀ ਆ। ਆ ਦੋ ਕਨਾਗ ਵੀਰ ਦੇ ਰੱਖੇ ਵੇ, ਇੱਕ ਦੁੱਧ ਪੀਣ ਨੂੰ ਘਰ ਰੱਖੀ ਵੇ ਤੇ ਇੱਕ ਦੂਜੀ ਹੈਗੀ ਸੇਲ। ਡਿਟੇਲ ਇਹਦੇ ਬਾਰੇ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਅਮਰਪਾਲ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਸਹਿਣਾ, ਤੇ ਆਪਣਾ ਜਦੋਂ ਵਧਾਤਿਆਂ ਤੋਂ ਸਹਿਣੇ ਨੂੰ ਜਾਂਦੇ ਆ, ਰਾਜ ਕੋਠੇ ਪੈਂਦੇ ਗੋਸਲਾ ਦੇ, ਹਨਾ?
ਗੋਸਲਾਂ ਦੇ ਕੋਠੇ।
ਤੇ ਮੋਬਾਈਲ ਨੰਬਰ ਆਪਣਾ ਜੀ?
9872248741।
98722 48 48741।
741।
ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂੰਦੀ ਆ ਜੀ?
ਸੂਆ ਦੂਜਾ ਵੀਰੇ।
ਦੂਜਾ ਸੂਆ ਸੂੰਦੀ ਆ। ਤੇ ਪਹਿਲੇ ਸੂਏ ਆਪਣੇ ਘਰ ਦੀ ਵੱਛੀ ਪਾਲੀ ਵੀ ਆ?
ਘਰ ਦੀ ਵੱਛੀ ਪਾਲੀ ਵੀ ਆ, ਦੋਹੇ ਮੈਂ ਤਾਂ ਘਰ ਦੀਆਂ ਹੀ ਰੱਖਦਾ।
ਠੀਕ ਹੈ, ਇੱਕੋ ਸੂਪੀ ਤੇ ਮੰਨ ਕੇ ਚੱਲ ਇੱਕ ਦੁੱਧ ਪੀਣ ਨੂੰ ਰੱਖਣੀ ਆ, ਬਸ ਆਪਾਂ ਇਹ ਵੇਚ ਦੇਣੀ ਆ। ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਇਆ ਇਹਦਾ ਜੀ?
24 ਲੀਟਰ ਦੁੱਧ ਦੇ ਚੋਇਆ ਜੀ।
ਪਹਿਲੇ ਸੂਏ 24 ਲੀਟਰ।
24 ਲੀਟਰ।
ਤੇ
ਇਸ ਵਾਰ ਕੋਈ ਬੰਦਾ ਸੇਵਾ ਵਾਲਾ ਹੋਵੇ ਤਾਂ 26 27 ਲੀਟਰ ਗਾਰੰਟੀ ਨਾ ਦਊ ਦੁੱਧ।
ਠੀਕ ਹੈ, ਆਪਾਂ ਮੰਨ ਕੇ ਚੱਲੇ ਵੀ 24 ਮੰਨ ਕੇ ਹੀ ਲੈ ਲੇ ਬੰਦਾ ਭਾਵੇਂ।
24 ਮੰਨ ਕੇ ਆਪਾਂ 24 ਕਹਿ ਕੇ ਵੇਚਾਂਗੇ, 24 ਦੇ ਚੋਏ ਆ।
ਠੀਕ ਹੈ, ਤੇ ਦੁੱਧੋਂ ਛੱਡੀ ਨੂੰ ਕਿੰਨੇ ਕੁ ਮਹੀਨੇ ਹੋ ਗਏ?
2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ ਡਰਾਈ ਕੀਤੇ ਨੂੰ, ਵਧੀਆ ਮੰਨ ਕੇ ਚੱਲ ਵੀ ਆਪ ਛੱਡਣੀ ਪੈਂਦੀ ਹੈ ਜਮਾ।
ਹਾਂ, ਪੂਰਾ ਵਧੀਆ।
ਠੀਕ ਹੈ, ਤੇ ਸੀਮਨ ਵਗੈਰਾ ਤਾਂ ਨਹੀਂ ਪਤਾ ਕਿਹੜਾ ਲੱਗਿਆ ਅੱਗੇ ਇਹਦੇ?
ਸੀਮਨ ਵਗੈਰਾ ਖੜਦਾ ਦੁਕਾਨ ਲਾ।
ਮਤਲਬ ਡਾਕਟਰ ਤੋਂ ਪੁੱਛਣਾ ਪਊਗਾ, ਉਹ ਧਿਆਨ 'ਚ ਨਹੀਂ ਹੈਗਾ ਹਨਾ।
ਹਾਂ, ਡਾਕਟਰ ਨੂੰ ਪੁੱਛਣਾ। ਨਹੀਂ।
ਤੇ ਤੋਰੀਂ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਪੂਰੀ ਚੰਗੀ, ਤੇ ਕੁਝ ਕੁ ਦਿਨ ਇਹਦੇ ਸੂਣ ਚ ਬਾਕੀ ਪਿਆ। ਬਾਕੀ ਲੇਵੇ ਤੇ ਨਾੜਾਂ ਨੂੜਾਂ ਤੇ ਬਾਲ ਢਿੱਲਾ ਪਲਾਈ ਪਲੂ ਦੇਖੀਏ। ਤੇ ਸਹੀ ਜੈਨੂਅਨ ਦੇ ਦਿਨ ਕਿੰਨੇ ਪਿਆ ਸੂਣ ਦੇ ਇਹਦੇ?
ਇੱਕ ਹਫਤਾ ਪਿਆ ਜੀ।
ਇੱਕ ਹਫਤਾ ਸੂਣ ਚ ਬਾਕੀ ਪਿਆ, ਇੱਕ ਦੋ ਦਿਨ ਪਸ਼ੂ ਉੱਪਰ ਥੱਲੇ ਵੀ ਲੈ ਸਕਦਾ। ਸੋ ਤੋਰਾ ਵਗੈਰਾ ਦੇਖੋ ਸਾਫ ਸੁਥਰਾ ਤੇ ਬਿਲਕੁਲ ਛਿੱਲੇ ਵਾਂਡੇ ਨਾਲ ਦੀ ਚਿੱਟੇ ਰੰਗ ਦੀ ਵਹਿੜ ਆ ਜਮਾ। ਸੋ ਹਵਾਨਾ ਆਪਾਂ ਨੇੜੇ ਤੋਂ ਦਿਖਾ ਦਈਏ, ਪਲਾਈਆਂ ਪਲੂਈਆਂ ਬਹੁਤ ਪਈਆਂ ਹਵਾਨੇ ਦੇ ਵਿੱਚ। ਸੋ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ। ਤੇ ਮੁੱਲ ਇਹਦਾ ਆਪਾਂ ਕੀ ਰੱਖਿਆ ਜੀ?
ਮੁੱਲ 90,000 ਰੁਪਈਆ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਮੌਕੇ ਤੇ ਕਰ ਲਾਂਗੇ।
ਤੇ ਨੰਬਰ ਬੋਲ ਦੀਂ ਬਾਈ ਦੁਬਾਰਾ ਆਪਣਾ।
9872248741।
98722 48 48741।
48741।
ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਸਹਿਣਾ, ਕੋਠੇ ਗੋਸਲਾਂ ਦੇ ਪੈ ਗਏ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਗਾ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।